ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। I hope ਕਿਵੇਂ ਹੋ ਸਾਰੇ, ਠੀਕ ਹੀ ਹੋਵੋਗੇ। ਤੇ ਬਾਕੀ ਅੱਜ ਆਪਾਂ ਆਏ ਕੈਮਜ਼ੋ ਮੀਡੀਆ ਦੇ ਸੈੱਟ ਤੇ, ਤੇ ਜਿੱਦਾਂ ਕਿ ਤੁਸੀਂ ਪਹਿਲਾਂ ਵਾਲਾ ਇੱਕ ਪਾਰਟ ਦੇਖਿਆ ਆ ਤੇ ਉਹਦਾ ਨੈਕਸਟ ਪਾਰਟ ਸ਼ੂਟ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਉਣੇ ਅਸੀਂ ਗਰਮੀ ਦੇ ਵਿੱਚ ਕਿੱਦਾਂ ਸ਼ੂਟ ਕਰਦੇ ਆ। ਨੰਬਰ ਇੱਕ ਤਾਂ ਦੇਖੋ ਦੁਪਹਿਰ ਦੇ ਕਿੰਨੇ ਵਜੇ ਆ ਹੁਣ, ਕਿੰਨੇ ਵਜੇ ਡਿੰਪਲ, ਟਾਈਮ ਕਿੰਨਾ ਹੋਇਆ?
11:04।
11:04 ਹੋਇਆ। ਸਾਰੇ ਜਾਣੇ ਨਾ ਕੰਮ ਕਰਕੇ ਸੋ ਗਏ ਹੋਣੇ ਆ, ਪਰ ਅਸੀਂ ਦੇਖੋ ਆ ਬੈਠੇ ਤੇ ਅੱਗੇ ਤੁਹਾਨੂੰ ਦਿਖਾਉਣੇ ਇਹਨਾਂ ਦੀ ਚੁਗਲੀਆਂ ਚੱਲ ਰਹੀਆਂ ਨੇ, ਦੇਖਦੇ ਹਾਂ ਕਿਹਦੀ ਚੁਗਲੀਆਂ ਕਰਦੇ ਆ। ਹੈਲੋ ਮੈਮ, ਐਕਸਕਿਊਜ਼ ਮੀ, ਥੋੜ੍ਹੀ ਥੋੜ੍ਹੀ ਸਪੀਚ ਦਿੱਤੀ ਜਾਵੇ।
ਯੈਸ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਤੁਸੀਂ ਜਾਣਦੇ ਹੋ ਹਨਾ, ਮਤਲਬ ਹਾਂ ਬੈਠੇ ਹੋ ਜਾਓ।
ਸਤਿ ਸ਼੍ਰੀ ਅਕਾਲ ਬੇਟੇ।
ਇਹ ਹੈਗੇ ਨੇ ਮਨਜੀਤ ਬੇਬੇ ਜੀ, ਜੋ ਬਹੁਤ ਵਧੀਆ ਮਾਂ ਦਾ ਕਰੈਕਟਰ ਨਿਭਾਉਂਦੇ ਆ ਹਨਾ ਜੀ। ਤੇ ਤੁਹਾਨੂੰ ਕਿੰਨਾ ਵਧੀਆ ਲੱਗਦਾ ਹੈ ਇਹ ਕਰੈਕਟਰ ਕਰਕੇ?
ਹਾਂਜੀ, ਬਹੁਤ ਵਧੀਆ ਲੱਗਦਾ ਮੈਨੂੰ, ਬੜੀ ਮਨ ਨੂੰ ਖੁਸ਼ੀ ਬਹੁਤ ਹੁੰਦੀ ਆ।
ਠੀਕ ਹੈ, ਸ਼ਾਂਤ ਖੁਸ਼ੀ ਬਹੁਤ ਹੁੰਦੀ ਹੈ।
ਹਾਂ ਹਾਂ।
ਤੇ ਬਾਕੀ ਇਹ ਆਪਣੇ ਡਿੰਪਲ, ਇਹਨਾਂ ਨੂੰ ਤੁਸੀਂ ਜਾਣਦੇ ਹੋ ਹਨਾ, ਕਿਹੜਾ ਨਹੀਂ ਜਾਣਦਾ ਇਹ ਫੇਸ ਹਨਾ। ਤੇ ਬਾਕੀ ਇਹ ਸੈੱਟ ਤੇ ਪਹਿਲੀ ਵਾਰ ਆਏ ਨੇ ਤੇ ਕੈਮਜ਼ੋ ਮੀਡੀਆ ਦੇ ਤੇ। ਤੁਹਾਨੂੰ ਕਿੱਦਾਂ ਲੱਗਿਆ ਹੁਣ ਤੱਕ? 2 ਘੰਟੇ ਹੋ ਗਏ ਮੈਨੂੰ ਲੱਗਦਾ ਆਪਾਂ ਨੂੰ ਆਇਆਂ ਨੂੰ। 2 ਘੰਟੇ 'ਚ ਕਿੱਦਾਂ ਦਾ ਫੀਲ ਹੋਇਆ?
ਬਹੁਤ ਅੱਛਾ ਫੀਲ ਹੋਇਆ, ਪੂਰੀ ਟੀਮ ਬਹੁਤ ਕੋਆਪਰੇਟਿਵ ਹੈ, ਬਹੁਤ ਸਹੀ ਹੈ। ਬਾਕੀ ਕੰਮ ਕਰਾਂਗੇ, ਤੁਹਾਨੂੰ ਦਿਖਾਵਾਂਗੇ ਫਿਰ।
ਹਾਂ, ਬਾਕੀ ਪਤਾ ਲੱਗ। ਤੇ ਇੱਧਰ ਮੈਮ ਕੁਝ ਕਹਿਣਾ ਚਾਹੋਗੇ? ਕਿਉਂ ਲੈ ਬੋਲੋ ਯਾਰ, ਥੋੜਾ ਬਹੁਤਾ ਕੁਛ
ਨਹੀਂ, ਮੈਂ ਨਹੀਂ ਕੁਝ ਬੋਲਣਾ ਚਾਹੁੰਦੀ।
ਥੋੜਾ ਬਹੁਤ
ਕੀ ਬੋਲਾਂ?
ਕੁਛ ਵੀ ਬੋਲ ਦੋ, ਮਤਲਬ ਉਹ ਸਰ ਬਾਰੇ ਥੋੜੀ ਸਪੀਚ ਦੇ ਦਿਓ ਜੋ ਆਪਣੇ ਸਰ ਹੈਗੇ ਨੇ।
ਗੋਲਡੀ ਸਰ ਬਹੁਤ ਵਧੀਆ ਬੰਦੇ
ਸੱਚੀ
ਗੋਲਡੀ ਸਰ,
ਨੇ।
ਸੱਚੀ ਸੱਚੀ ਸਪੀਚ
ਸੱਚੀ ਸੱਚੀ ਦੇਣੀ ਆ, ਝੂਠ ਨਹੀਂ ਬੋਲਣਾ ਹੈਗਾ।
ਗੋਲਡੀ ਸਰ ਤਾਂ ਬਹੁਤ ਵਧੀਆ ਨੇ ਜੀ।
ਚਲੋ ਕੈਮਰੇ ਸੱਚ ਬੋਲੋ, ਬੋਲੋ।
ਨਹੀਂ, ਸੱਚ ਬੋਲਦੇ ਆ। ਵਿਚਾਰੇ ਊਂ ਦਿਲ ਦੇ ਸਾਫ਼ ਬੰਦੇ ਆ,
ਨਹੀਂ ਨਹੀਂ, ਵਧੀਆ ਨੇ,
ਦਿਲ ਦੇ ਸਾਫ਼ ਹੈ,
ਬਾਹਲੇ ਵਧੀਆ ਨੇ।
ਵਧੀਆ, ਹਾਂ,
ਉਦਾਂ ਨਹੀਂ ਸਾਫ਼।
ਮੈਂ ਕਹਿੰਦੀ ਹਾਂ ਵੀ ਦਿਲ ਦੇ ਸਾਫ਼ ਹੈਗੇ,
ਬਹੁਤ ਬਹੁਤ ਵਧੀਆ ਨੇ। ਹਾਂ,
ਓ ਮਾਈ ਗॉड।
ਬਿਲਕੁਲ ਭੋਲੇਪਣ ਦੇ ਬੰਦੇ ਹੈਗੇ ਇਹ। ਕੋਈ ਕਿਸੇ ਨਾਲ ਚਲਾਕੀ ਨਹੀਂ, ਸ਼ੈਤਾਨੀ ਨਹੀਂ, ਵਧੀਆ ਬੰਦੇ ਆ।
ਹਾਂ ਚਲੋ, ਹਾਂ
ਕੌਲੀ ਹੈਗੇ ਥੋੜੇ ਜਿਹੇ,
ਬਸ ਕੌਲੇ ਜ਼ਰੂਰ ਨੇ ਜੀ।
ਥੋੜੇ ਕਾਲ ਹੀ ਜ਼ਰੂਰ ਹੈ,
ਕੌਲੀ ਜ਼ਰੂਰ ਹੈਗੇ ਨੇ, ਜਿਹੜੀ ਮੇਨ
ਸਾਨੂੰ ਸੱਦ ਲਾਉਂਦੇ ਨੇ,
ਸਾਨੂੰ ਸੱਦਣੇ ਪੈਂਦੇ ਆ ਵੀ ਆਜੋ ਆਜੋ, ਬਸ ਟੇਕ ਕਰੀਏ, ਟੇਕ ਕਰੀਏ ਤੇ ਹਾਂ।
ਗੱਲ ਹੈ। ਹਾਂ,
ਸਾਨੂੰ ਸੱਦਦੇ ਜੀ ਇਹ 9 ਵਜੇ, ਵੀਡੀਓ ਸਾਡੀ ਸ਼ੂਟਿੰਗ 1 ਵਜੇ ਸ਼ੁਰੂ ਹੁੰਦੀ ਹੈਗੀ।
ਸੁਸਤੀ ਦੇ ਮਾਰੇ ਹੈ।
ਅਸੀਂ ਚੋਰੀਆਂ ਨੂੰ ਕਹਿੰਦੇ ਮੂੰਹ ਤੇ ਖੜੇ ਆ।
ਤੇ ਬਾਕੀ ਇੱਕ ਹੋਰ ਬਹੁਤ ਵਧੀਆ ਕਰੈਕਟਰ ਹੈ ਹਨਾ ਹਰੀਸ਼, ਤੇ ਬਹੁਤ ਵਧੀਆ ਨੇ ਵੀ, ਬਹੁਤ ਹੀ ਨਾਈਸ ਹਨਾ ਇਨਸਾਨ ਨੇ, ਮੇਕਅਪ ਆਰਟਿਸਟ ਵੀ ਐਜ਼ ਤੇ ਬਹੁਤ ਹੀ ਘੈਂਟ ਨੇ। ਤੇ ਇੱਕ ਹੋਰ ਤੁਹਾਨੂੰ ਮਿਲਵਾਉਂਦੇ ਆ ਹਨਾ, ਸਾਡੀ ਮਤਲਬ ਛੋਟੀ ਜੀ ਕਿਊਟ ਜੀ
ਪੁਰਾਣੇ ਆਰਟਿਸਟ ਨੇ ਇਹ।
ਗੁੜੀਆ
ਕੁੜੀ। ਹਾਂ
ਗੁੜੀਆ, ਛੋਟੀ ਜਿਹੀ ਗੁੜੀਆ
ਬੁਲਬੁਲ।
ਹਾਂ, ਤੇ ਇਹ ਹੈਗੀ ਆ ਸਾਡਾ ਬੁਲਬੁਲਾ, ਜਿਹਨੂੰ ਅਸੀਂ ਪਿਆਰ ਨਾਲ ਕਹਿੰਦੇ ਆ।
ਸਾਡੀ।
ਤੇ ਬਾਕੀ ਹਾਂ ਬਹੁਤ ਵਧੀਆ ਲੱਗਿਆ ਤੇ ਇਹੀ ਟੀਮ ਨੂੰ ਤੁਸੀਂ ਦੁਬਾਰਾ ਦੁਬਾਰਾ ਦੇਖੋਗੇ ਤੇ ਇਦਾਂ ਹੀ ਪਿਆਰ ਬਣਾਈ ਰੱਖਿਓ। ਤੁਹਾਡੇ ਲਈ ਸ਼ੂਟ ਕਰ ਰਹੇ ਧੁੱਪ ਦੇ ਵਿੱਚ ਸਪੈਸ਼ਲ।
ਇੱਕ ਗੋਲਡੀ ਬਾਰੇ ਮੈਂ ਦੱਸਣਾ ਚਾਹੁੰਦਾ
ਗੋਲਡੀ ਬਾਰੇ ਹਾਂ ਥੋੜਾ ਦੱਸਣਾ ਚਾਹੋ।
ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਇਹ ਸਾਰੇ ਗੱਲ ਕਰ ਰਹੇ ਸੀ ਗੋਲਡੀ ਬਾਈ ਬਾਰੇ। ਗੋਲਡੀ ਬਾਈ ਬਾਰੇ ਇਹਨਾਂ ਤੋਂ ਜ਼ਿਆਦਾ ਸ਼ਾਇਦ ਮੈਂ ਜਾਣਦਾ।
ਹਾਂਜੀ।
ਐਕਚੁਅਲੀ ਉਹਨਾਂ ਦਾ ਜੋ ਨੇਚਰ ਹੈ ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਹੂੰ ਹੂੰ
ਠੀਕ ਹੈ, ਗੁੱਸੇ ਨੇ, ਗੁੱਸਾ ਕਰਦੇ ਨੇ, ਗੁੱਸਾ ਕਰਨਾ ਵੀ ਬਣਦਾ। ਜੇ ਉਹ ਇੰਨਾ ਕੁ ਗੁੱਸਾ ਨਾ ਕਰਨ, ਸ਼ਾਇਦ ਆਪਾਂ ਵੀ ਨਾ ਕੰਮ ਕਰ ਸਕੀਏ।
ਹੂੰ ਸਹੀ ਗੱਲ ਹੈ।
ਠੀਕ ਹੈ। ਦੂਸਰੀ ਗੱਲ ਜਿਹੜੀ ਆਪਾਂ ਤੁਸੀਂ ਗੱਲ ਕਰਦੇ ਹੋ ਵੀ ਲੇਟ ਹੋਣ ਦੀ, ਐਕਚੁਅਲੀ ਉਹਨਾਂ ਦੇ ਉੱਤੇ ਥੋੜ੍ਹੀਆਂ ਜ਼ਿੰਮੇਵਾਰੀਆਂ ਜ਼ਿਆਦਾ ਬਣ ਜਾਂਦੀਆਂ ਨੇ, ਕਿਉਂਕਿ ਉਹ ਕੈਮਰਾ ਵੀ ਉਹ ਆਪ ਸਾਂਭਦੇ ਨੇ, ਦੂਸਰਾ ਐਡੀਟਿੰਗ ਵਗੈਰਾ, ਸਟੋਰੀ ਵਗੈਰਾ ਸੋਚਣਾ, ਤੇ ਉਸ ਤੋਂ ਬਾਅਦ ਸੋਨੂੰ ਮੇਨਟੇਨ ਸੋ
ਹਾਂਜੀ, ਜ਼ਿਆਦਾ ਹੂੰ ਉਹ ਤਾੜੀਆਂ ਇਸ ਗੱਲ ਤੇ।
ਵਗੈਰਾ ਸੋਚਣਾ ਤਾਂ ਇਹ ਗਲਤ
ਹਾਂ
ਹਾਂ, ਸਟੋਰੀ ਉਹੀ ਸੋਚਦੇ ਨੇ।
ਗਿਆ ਇਹਨਾਂ ਨੇ।
ਹਾਂ, ਤੇ ਬਾਕੀ ਦੇਖੋ ਆਪਣਾ ਆਪ ਉਹ ਤੁਹਾਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ ਵੀ ਕੋਈ ਚਾਹ ਕੋ ਨਹੀਂ ਰਹਿ ਜੇ, ਕੋਈ ਰੋਟੀ ਕੋ ਨਹੀਂ, ਉਹ ਪਹਿਲਾਂ ਹੀ ਪ੍ਰਬੰਧ ਕਰਕੇ ਰੱਖਦੇ
ਬਰਡਨ ਜ਼ਿਆਦਾ ਹੈ, ਬਰਡਨ ਜ਼ਿਆਦਾ ਹੈ।
ਚਲੋ ਅਸੀਂ
ਨੇ, ਹਨਾ?
ਹਾਂ, ਉਹ ਕਦੇ ਵੀ ਤਕਲੀਫ ਨਹੀਂ ਆਈ ਸਾਨੂੰ ਖਾਣ ਪੀਣ 'ਚ ਤਾਂ ਬਿਲਕੁਲ ਦਿੱਕਤ ਨਹੀਂ ਆਈ ਹੈਗੀ।
ਹਾਂ ਹਾਂ
ਸੋਨੂੰ ਅਸੀਂ ਉਹਨਾਂ ਨਾਲ ਵੀ ਮਿਲਵਾਉਣੇ ਆ ਹਨਾ, ਉਹ ਮਤਲਬ ਉਹ ਬਿਜ਼ੀ ਨੇ ਥੋੜੇ, ਉਧਰ ਕੰਮ ਕਰ ਰਹੇ, ਸਟੋਰੀ ਸੋਚ ਰਹੇ ਨੇ ਹਨਾ।
ਹਾਂ ਸਰ ਜੀ please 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 ਆਇਓ, 2 ਮਿੰਟ ਆਇਓ।
ਸਰ ਜੀ ਆਇਓ, excuse me sir,
Come on the stage sir, please.
Clapping.
ਤਾੜੀਆਂ ਮਾਰੋ, ਸਰ ਆ ਗਏ ਸਟੇਜ ਤੇ।
Clapping.
Sir thank you so much. ਪਹਿਲਾਂ ਤਾਂ
ਤੁਸੀਂ ਕਹਿੰਦੇ ਬਸ ਬਈ ਪਹਿਲਾਂ ਤਾਂ ਬੋਲੇ ਨਹੀਂ।
ਸਰ, ਪਹਿਲਾਂ thank you so much, ਸਾਰਿਆਂ ਨੂੰ ਸਾਨੂੰ ਹਨਾ ਟੀਮ ਮੈਂਬਰ ਸਮਝਿਆ ਆਪਦਾ ਤੇ ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਤੁਹਾਨੂੰ ਕਿੱਦਾਂ ਫੀਲ ਹੋਇਆ ਸਾਡੇ ਨਾਲ ਕੰਮ ਕਰਕੇ?
ਮੈਨੂੰ ਵਧੀਆ ਫੀਲ ਹੋਇਆ ਜੀ।
ਮਤਲਬ ਤੁਹਾਨੂੰ ਪ੍ਰਾਊਡ ਫੀਲ ਹੋਇਆ ਸਾਡੇ ਨਾਲ ਕੰਮ ਕਰਕੇ?
ਸਾਡੇ ਲਾਇਕ ਕੋਈ ਕੀ ਕਹਿੰਦੇ ਉਲਾਂਭਾ ਜਾਂ ਕੋਈ ਸ਼ਿਕਾਇਤ ਸਾਡੀ ਟੀਮ ਦੀ ਕਿਸੇ ਵੀ,
Sir, ਤੁਸੀਂ ਕਦੇ ਸੋਚਿਆ ਸੀ?
ਹਾਂ,
ਜੋ ਅਸੀਂ ਪੂਰੀ ਕਰਾਂਗੇ ਵੀ ਅਸੀਂ ਉਹ ਗਲਤੀ ਦੁਬਾਰਾ ਨਹੀਂ ਕਰਾਂਗੇ, ਕੋਈ ਐਸੀ ਗਲਤੀ
ਦੁਬਾਰਾ ਨਹੀਂ ਕਰਾਂਗੇ। ਕੀ ਗਲਤੀ ਨਾ ਕਰਿਆ ਕਰੀਏ ਅਸੀਂ?
ਹਾਂ, ਇੱਕ ਇੱਕ ਜ਼ਰੂਰ ਹੈਗੀ ਆ, ਤੇ ਉਹ ਇਹ ਹੈਗੀ ਆ ਵੀ ਜਦੋਂ ਮੈਂ ਸ਼ੂਟ ਕਰਕੇ ਤੁਹਾਡੇ ਨਾਲ ਆਧਾਰ ਦੱਪਾ ਕਰ ਲੈਣਾ, ਮੇਰੀ ਪੈਸਿਆਂ ਦੀ ਤਕਲੀਫ ਹੁੰਦੀ ਹੈ ਥੋੜਾ, ਉਹਨੂੰ ਵਾਰ ਵਾਰ ਫੋਨ ਨਾ ਕੀਤਾ ਜਾਵੇ।
ਸੱਚੀ ਗੱਲ ਹੈ।
ਠੀਕ ਹੈ, ਬਸ ਆਹੀ ਤਕਲੀਫ ਆ, ਹੋਰ ਤਾਂ ਕੋਈ ਨਹੀਂ। ਤੁਸੀਂ ਵਧੀਆ ਚੱਲ ਰਹੇ ਹੋ ਸਾਰੇ।
ਚਲੋ ਠੀਕ ਹੈ, ਅਸੀਂ ਸੁਧਾਰਾਂਗੇ।
ਨਹੀਂ ਨਹੀਂ, ਉਹ ਕੋਈ ਨਹੀਂ, ਦੁਬਾਰਾ
ਨਹੀਂ,
ਚਲੋ ਅਸੀਂ ਜ਼ਿਆਦਾ ਸਮਾਂ ਨਹੀਂ ਲੈਂਦੇ,
ਅਸੀਂ ਕੋਸ਼ਿਸ਼ ਕਰਾਂਗੇ,
ਆਪਾਂ ਇੱਕ ਮਿੰਟ, ਅਸੀਂ ਸੁਧਾਰਾਂਗੇ, ਸੁਧਾਰਾਂਗੇ।
ਅਗਲੇ ਟੇਕ 'ਚ ਤੁਹਾਨੂੰ।
ਬਾਰ-ਬਾਰ ਫੋਨ ਨਹੀਂ ਕਰਦੇ, ਐਟ ਏ ਟਾਈਮ ਸਾਡੀ ਪੇਮੈਂਟ ਕਰ ਦਿਆ ਕਰ।
ਹਾਂ ਹਾਂ, ਉਹ ਬੇਬੇ ਨੇ ਬਿਆਨ ਦਿੱਤਾ ਹੋਇਆ ਬੇਬੇ ਨੇ ਅੱਜ ਬੇਬੇ ਨੂੰ, ਬੇਬੇ ਤੈਨੂੰ ਦੇ ਕੇ ਤੋਰਨੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਲੋੜ ਹੀ ਨਹੀਂ ਪੈਂਦੀ।
ਚਲੋ ਠੀਕ ਹੈ ਜੀ, ਬਾਕੀ ਹੁਣ ਅਸੀਂ ਨੈਕਸਟ ਟੇਕ ਕਰਦੇ,
ਤਾਂ ਤੁਹਾਨੂੰ ਉਹ ਦਿਖਾਉਂਦੇ ਟੇਕ ਅਸੀਂ ਕਿਵੇਂ ਲੈਂਦੇ ਆ, ਕਿਵੇਂ ਡਾਇਰੈਕਸ਼ਨ ਕਰਦੇ ਆ। ਬਾਕੀ ਕੈਮਰੇ ਦੇ ਪਿੱਛੇ ਜਿਹੜੇ ਸਪੈਸ਼ਲ ਡੀਓਪੀ ਨੇ ਸਾਡੇ ਦੋ ਭਾਈ, ਅਸੀਂ ਨਾਂ ਨਹੀਂ ਲੈ ਸਕਦੇ ਕਿਉਂਕਿ ਅਸੀਂ ਬਿਆਨ ਕਿਤੇ ਹੋਰ ਦਿੱਤੇ ਹੁੰਦੇ ਨੇ।
ਕਿਉਂਕਿ ਅਸੀਂ ਪਰਸਨਲ ਰੱਖਾਂਗੇ ਸਾਡਾ ਡੀਓਪੀ, ਫਿਰ ਤੁਸੀਂ ਲੈ ਲਓਗੇ।
ਹਾਂ, ਪ੍ਰਾਈਵੇਟ ਰੱਖਣੇ ਆ, ਕਿਸੇ ਹੋਰ ਉਹ 'ਚ ਅਸੀਂ ਸ਼ੋਅ ਕਰਾਂਗੇ ਤੁਹਾਨੂੰ। ਧੰਨਵਾਦ ਜੀ, ਇੰਨੇ ਜੁੜੇ ਰਹੋ। ਤੁਹਾਨੂੰ ਹੋਰ ਦਿਖਾਉਂਦੇ ਆ ਵੀ ਟੇਕ ਕਿਵੇਂ ਲੈਂਦੇ ਆ, ਤੇ ਇੱਕ ਵਾਰੀ ਤੁਹਾਨੂੰ ਕਰੈਕਟਰਾਂ ਨਾਲ ਰੂਬਰੂ ਕਰਾਇਆ ਹਨਾ, ਕਿਉਂਕਿ ਸਾਰੇ ਹੱਸਮੁੱਖ ਬੰਦੇ ਨੇ, ਐਂ ਚੱਲ ਹੱਸਦੇ ਖੇਡਦੇ ਕੰਮ ਕਰੀ ਜਾਂਦੇ ਆ ਰਲ ਮਿਲ ਕੇ।
ਹਾਂਜੀ
ਸੇ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਇੱਕ ਮਨੋਰੰਜਨ ਕਰੀਏ ਵਧੀਆ, ਇੱਕ ਮੈਸੇਜ ਵੀ ਹੋਵੇ ਤੇ ਕਮੇਡੀ ਮੂਵੀਆਂ ਵੀ। ਸਭ ਤੋਂ ਵਧੀਆ ਇਹ ਕੋਸ਼ਿਸ਼ ਹੁੰਦੀ ਹੈ ਸਾਡੀ ਵੀ ਜਿਹੜੀ ਅਸੀਂ ਮੂਵੀ ਤਿਆਰ ਕਰੀਏ ਪਰਿਵਾਰਕ ਹੋਵੇ, ਪਹਿਲਾਂ ਸਾਡਾ ਪਰਿਵਾਰ ਆਪ ਦੇਖ ਸਕੇ, ਫੇਰ ਤੁਸੀਂ ਦੇਖ ਸਕੋ।
ਹਾਂਜੀ
ਤੇ ਕੋਸ਼ਿਸ਼ ਕਰਦੇ ਹਾਂ ਵੀ ਕੋਈ ਇਹੀ ਜਿਹੀ ਵਲਗਰ ਕੰਟੈਂਟ ਨਾ ਪਾਈਏ, ਕਿਉਂਕਿ ਤੁਸੀਂ ਸਾਡੀਆਂ ਚੰਗੀਆਂ ਚੀਜ਼ਾਂ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਪਿਆਰ ਦਿੰਦੇ ਰਹੋ।
ਹਾਂਜੀ, ਤੇ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ।
ਧੰਨਵਾਦ ਜੀ। ਅੱਗੇ ਹੋਰ ਵੀਡੀਓ 'ਚ ਦੇਖਿਓ ਅਸੀਂ ਕਿਵੇਂ ਕਿਵੇਂ ਕਰਦੇ ਹਾਂ ਕੰਮ ਸਾਰਾ, ਕਿਵੇਂ ਇਹ ਵੀਡੀਓ ਤਿਆਰ ਹੁੰਦੀ ਹੈ, ਕਿੱਥੇ ਕਿੱਥੇ ਕਰਦੇ ਹਾਂ, ਸਾਰਾ ਤੁਹਾਨੂੰ ਇਹ ਬਲੌਗ ਦੇ ਵਿੱਚ ਦੱਸਾਂਗੇ। ਧੰਨਵਾਦ ਜੀ।
ਠੀਕ ਹੈ।